ਆਮਲੇ ਦਾ ਬੜਾ ਜ਼ਿਕਰ ਕਰਦੇ ਆ।
ਜੀ ਜੀ।
ਇਦਾਂ ਦੇ ਕਿਹੜੇ ਫਾਇਦੇ ਆ ਸਾਡੇ ਸਰੀਰ ਨੂੰ ਆਮਲਾ ਦੇ?
ਮੰਨ ਲਓ ਪੰਜ ਸਬਜੈਕਟ ਆ, ਤੇ ਪੰਜਾਂ ਨੂੰ ਅਸੀਂ ਥੋੜਾ ਥੋੜਾ ਟਾਈਮ ਦਿੰਨੇ ਆ, ਫਿਰ ਜਾ ਕੇ ਸਾਡੀ ਇੱਕ ਗ੍ਰੈਜੂਏਸ਼ਨ, ਇੱਕ ਡਿਗਰੀ ਕੰਪਲੀਟ ਹੁੰਦੀ ਸਾਲ ਬਾਅਦ।
ਜੀ, ਬਾਜ਼ਾਰ ਦੇ ਵਿੱਚ ਜਿਹੜਾ ਕੱਚਾ ਔਲਾ ਆ, ਉਹਦੇ ਮੁਕਾਬਲੇ ਕੈਂਡੀਆਂ ਛੇਤੀ ਵਿਕ ਜਾਂਦੀਆਂ।
ਉਹਦੇ ਵਿੱਚ ਜਿਹੜੇ ਮਿਨਰਲ ਤੇ ਤੱਤ ਹੁੰਦੇ ਆ, ਉਹ ਸਾਡੀਆਂ ਬਹੁਤ ਸਾਰੀਆਂ ਸਰੀਰ ਦੀਆਂ ਵੀਕਨੈਸ, ਕਮਜ਼ੋਰੀਆਂ ਦੂਰ ਕਰਦੇ ਆ।
ਮੋਟਾਪਾ ਵੀ ਇਹਦੇ ਨਾਲ ਕੰਟਰੋਲ 'ਚ ਹੁੰਦਾ ਹੈ ਅਗਰ ਆਪਾਂ ਆਮਲੇ ਦੀ ਵਰਤੋਂ ਰੈਗੂਲਰ ਕਰਦੇ ਹਾਂ, ਆਮਲਾ ਜੂਸ ਦੀ?
ਔਨ ਐਵਰੇਜ ਜਿਹੜੀ ਤੁਸੀਂ ਦਿਨ ਦੀ ਖੰਡ ਆ, ਤਿੰਨ ਤੋਂ ਪੰਜ ਗ੍ਰਾਮ ਦੀ ਰੇਸ਼ੋ ਖੰਡ ਦੀ ਕਿਸੇ ਵੀ ਰੂਪ 'ਚ ਲੈ ਸਕਦੇ ਸਰੀਰ।
ਜਦੋਂ ਸਿਹਤ ਨੂੰ ਲੈ ਕੇ ਤੁਸੀਂ ਗੱਲਬਾਤ ਕਰਦੇ ਆ, ਅਕਸਰ ਤੁਸੀਂ ਉਹ ਸਾਰੀ ਗੱਲ ਦੇ ਵਿੱਚ ਆਮਲੇ ਦਾ ਬੜਾ ਜ਼ਿਕਰ ਕਰਦੇ ਆ।
ਜੀ ਜੀ।
ਇਦਾਂ ਦੇ ਕਿਹੜੇ ਫਾਇਦੇ ਆ ਸਾਡੇ ਸਰੀਰ ਨੂੰ ਆਮਲਾ ਦੇ?
ਦੇਖੋ, ਜੇ ਆਂਵਲਾ ਗੱਲ ਕਰੀਏ ਤਾਂ ਗੁਣਾਂ ਦੀ ਗੁਥਲੀ ਔਲੇ ਹਨਾ, ਇਹਨੂੰ ਅਸੀਂ ਰੂਟੀਨ ਦੇ ਵਿੱਚ ਸਭ ਤੋਂ ਜ਼ਰੂਰੀ ਜਿਹੜਾ ਸਾਡੇ ਸਰੀਰ ਲਈ ਵਿਟਾਮਿਨ ਸੀ।
ਹੂੰ
ਵਿਟਾਮਿਨ ਸੀ ਬਿਮਾਰੀਆਂ ਨਾਲ ਲੜਨ ਦੀ ਤਾਕਤ ਵਧਾਉਂਦਾ ਆ। ਜੇ ਸਰੀਰ ਬਿਮਾਰ ਹੀ ਨਹੀਂ ਹੋਊਗਾ ਤਾਂ ਹੀ ਫਿੱਟ ਹੋਊਗਾ। ਨੰਬਰ ਦੋ ਤੇ ਜਿਹੜਾ ਆਂਵਲਾ ਆ, ਉਹਦੀ ਤਸੀਰ ਠੰਡੀ ਹੁੰਦੀ ਆ, ਔਲੇ ਦੀ ਤਸੀਰ ਠੰਡੀ ਹੁੰਦੀ ਆ। ਪੇਟ ਸੰਬੰਧੀ ਕੋਈ ਵੀ ਰੋਗ ਹੋਵੇ, ਕਿਉਂਕਿ ਪੇਟ ਸਹੀ ਹੋਊਗਾ ਤਾਂ ਸਰੀਰ ਸਹੀ ਕੰਮ ਕਰੂਗਾ। ਨੰਬਰ ਤਿੰਨ ਤੇ ਤੁਹਾਨੂੰ ਜੇ ਕੋਈ ਸਟੂਲ ਕਬਜ਼ ਦੀ ਸਮੱਸਿਆ ਆ, ਤੁਹਾਨੂੰ ਸਟੂਲ ਨਹੀਂ ਪਾਸ ਹੁੰਦਾ, ਉਸ ਏਰੀਏ ਨੂੰ ਵੀ ਉਹ ਬੈਲੈਂਸ ਰੱਖਦਾ। ਤੇ ਜ਼ਰੂਰੀ ਚੀਜ਼, ਉਹਦੇ ਵਿੱਚ ਜਿਹੜੇ ਮਿਨਰਲ ਤੇ ਤੱਤ ਹੁੰਦੇ ਆ, ਉਹ ਸਾਡੀਆਂ ਬਹੁਤ ਸਾਰੀਆਂ ਸਰੀਰ ਦੀਆਂ ਵੀਕਨੈਸ, ਕਮਜ਼ੋਰੀਆਂ ਦੂਰ ਕਰਦੇ ਆ।
ਹੁਣ ਆਮਲੇ ਨੂੰ ਜਦੋਂ ਆਪਾਂ ਖਾਣਾ ਆ, ਕਈ ਉਹਦੇ ਤਰੀਕੇ ਦੱਸੇ ਜਾਂਦੇ ਆ। ਪਾਊਡਰ ਦੀ ਵੀ ਗੱਲ ਕੀਤੀ ਜਾਂਦੀ ਆ, ਆਮਲਾ ਜੂਸ ਦੀ ਵੀ ਗੱਲ ਕੀਤੀ ਜਾਂਦੀ ਹੈ, ਸੁੱਕੇ ਆਮਲੇ ਦੀ ਵੀ ਗੱਲ ਕੀਤੀ ਜਾਂਦੀ ਹੈ। ਤੇ ਜੇ ਆਪਾਂ ਇਹਨੂੰ ਨਿੱਕੇ ਕਰਕੇ ਲੈ ਕੇ ਚੱਲੀਏ, ਆਮਲਾ ਪਾਊਡਰ ਜਿਹੜਾ ਆ, ਅਹ ਇਹਨਾਂ ਚੋਂ ਕਿਹੜਾ ਤਰੀਕਾ ਜਿਹੜਾ ਉਹ ਬਿਹਤਰ?
ਦੇਖੋ, ਅਹ ਹੁਣ ਮਾਰਕੀਟ ਵਿੱਚ ਪਾਊਡਰ ਵੀ ਆਉਂਦੇ ਆ, ਮਾਰਕੀਟ ਦੇ ਵਿੱਚ ਇਹਦੀਆਂ ਕੈਂਡੀਆਂ ਵੀ ਆਉਂਦੀਆਂ, ਮਾਰਕੀਟ ਦੇ ਵਿੱਚ ਸੁੱਕਾ ਦੇਸੀ ਔਲਾ ਵੀ ਆਉਂਦਾ ਆ, ਜਿਹਨੂੰ ਅਸੀਂ ਅਚਾਰ ਰੂਪ ਵਿੱਚ- ਵਿੱਚ ਵਰਤ ਸਕਦੇ ਆ।
ਜੀ।
ਨਾਰਮਲੀ ਤੇ ਜੇ ਅਸੀਂ ਦੇਖੀਏ ਇਹਨੂੰ, ਤੁਸੀਂ ਜੇ ਸਿੰਪਲੀ ਆਮਲੇ ਲਿਆ ਕੇ, ਜੇ ਬਿਲਕੁਲ ਤੁਸੀਂ ਸ਼ੁੱਧ ਚਾਹੁੰਦੇ ਆ, ਫਿਰ ਸਿੰਪਲ ਆਮਲੇ ਲਿਆ ਕੇ, ਔਲੇ ਲਿਆ ਕੇ, ਉਹਨਾਂ ਦੀ ਗਿਟਕਾਂ ਕੱਢ ਕੇ ਉਹਨਾਂ ਦਾ ਇੱਕ ਜੂਸ ਬਣਾ ਲਓ।
Pure। ਅੱਛਾ। ਜੀ।
ਉਹ ਪੀਣਾ ਸਭ ਤੋਂ ਲਾਹੇਵੰਦ ਆ ਜੇ ਤੁਸੀਂ ਉਹਦਾ ਟੇਸਟ, ਕਿਉਂਕਿ ਔ- ਔਲਿਆਂ ਦਾ ਜਿਹੜਾ ਟੇਸਟ ਆ ਥੋੜਾ ਖੱਟਾ ਤੇ ਕੌੜਾ ਜਿਹਾ ਹੁੰਦਾ ਹੈ। ਜੇ ਤੁਸੀਂ ਬਿਲਕੁਲ ਸ਼ੁੱਧ ਮਾਤਰਾ ਚਾਹੁੰਦੇ, ਉਹਦਾ ਜੂਸ ਬਣਾ ਕੇ ਪੀ ਲਓ, ਉਹਦੇ ਚ ਨਮਕ ਪਾ ਲਓ ਥੋੜਾ ਬਹੁਤਾ, ਠੀਕ ਹੈ।
ਜੀ।
ਤੇ ਜੇ ਨਹੀਂ ਕਰਨਾ, ਫਿਰ ਨੰਬਰ ਦੋ ਤੇ ਜਿਹੜੀ ਆਰਗੈਨਿਕ ਚੀਜ਼ ਬਚ ਜਾਂਦੀ ਆ, ਅਚਾਰ ਪਾ ਲਓ।
ਜੀ।
ਅਚਾਰ ਦੇ ਵਿੱਚ ਤੇਲ ਤੇ ਲੂਣ ਦੀ ਮਾਤਰਾ, ਮਸਾਲਿਆਂ ਦੀ ਮਾਤਰਾ ਘੱਟ ਤੋਂ ਘੱਟ ਹੋਵੇ।
ਹੂੰ।
ਨੰਬਰ ਤਿੰਨ ਤੇ ਫਿਰ ਆ ਜਾਂਦਾ ਉਹਦੀ ਜਿਹੜੀ ਤੀਜੀ ਸ਼੍ਰੇਣੀ ਆ ਜਾਂਦੀ, ਪਾਊਡਰ। ਪਾਊਡਰ ਜਿਹੜਾ ਅਸੀਂ ਇਸ ਕਰਕੇ ਉਹਨੂੰ ਪੰਜਾਹ ਤੋਂ ਸੱਠ, ਪੰਜਾਹ ਤੋਂ ਸੱਠ ਪਰਸੈਂਟ ਮੰਨਦੇ ਵੀ ਵਰਤ ਲਓ। ਕਈ ਵਾਰੀ ਅੱਜ ਕੱਲ ਜਿਹੜਾ ਦੌਰ ਚੱਲ ਰਿਹਾ ਆ, ਉਹਦੇ ਵਿੱਚ ਮਿਲਾਵਟ ਕੀਤੀ ਹੁੰਦੀ ਆ, ਇਹ ਨਹੀਂ ਪਤਾ ਪਿੱਛੋਂ ਕੰਪਨੀ ਵਾਲਿਆਂ ਨੇ ਕੋਈ ਮਿਲਾਵਟ ਕੀਤੀ ਹੋਵੇ।
ਜੀ।
ਪਾਊਡਰ ਫਿਰ ਤੀਜੇ ਨੰਬਰ ਤੇ ਤੁਸੀਂ ਵਰਤ ਸਕਦੇ। ਤੇ ਜੇ ਉਹ ਵੀ ਨਹੀਂ ਵਰਤਣਾ, ਚੌਥੀ ਸਹੂਲਤ ਫਿਰ ਜਿਹਨੂੰ ਕੈਂਡੀਆਂ ਕਹਿੰਦੇ ਆ, ਟੌਫੀਆਂ ਬਣੀਆਂ ਹੁੰਦੀਆਂ, ਉਹ ਵਰਤ ਲਓ।
ਕੈਂਡੀਆਂ ਤੁਸੀਂ ਗੱਲ ਕੀਤੀ, ਨਾਰਮਲੀ ਇਹ ਦੇਖਣ ਨੂੰ ਵੀ ਮਿਲਿਆ ਕਿ ਬਾਜ਼ਾਰ ਦੇ ਵਿੱਚ ਜਿਹੜਾ ਕੱਚਾ ਔਲਾ ਆ, ਉਹਦੇ ਮੁਕਾਬਲੇ ਕੈਂਡੀਆਂ ਛੇਤੀ ਵਿਕ ਜਾਂਦੀਆਂ ਆ।
ਵਿਕਦੀ ਦੇਖੋ ਚੀਜ਼ ਟੇਸਟ ਤੇ ਆ।
ਹੂੰ
ਕੋਈ ਵੀ ਸ- ਹੁਣ ਕੈਂਡੀ ਆ, ਉਹਨੂੰ ਮਿੱਠਾ ਹੀ ਖੰਡ ਹੀ ਇੰਨੀ ਲਾਈ ਹੁੰਦੀ ਆ।
ਹੂੰ ਜੀ ਹੂੰ
ਅਸੀਂ ਤਾਂ ਆਮਲੇ ਦੇ ਫਾਇਦੇ ਲੈਣੇ ਆ, ਤੇ ਉਲਟਾ ਅਸੀਂ ਖੰਡ ਜ਼ਿਆਦਾ ਖਾ ਗਏ। ਜਦੋਂ ਅਸੀਂ ਖੰਡ ਜ਼ਿਆਦਾ ਖਾ ਗਏ, ਜਿਹੜੀ ਔ- ਔਲੇ ਦੇ ਨਾਲ ਖੰਡ ਲੱਗੀ ਆ, ਉਹ ਸਾਨੂੰ ਫਿਰ ਪ੍ਰੋਬਲਮ ਕਰਦੀ।
ਹੂੰ
ਅਸੀਂ ਤਾਂ ਕਹਿੰਦੇ ਮੈਂ ਤਾਂ ਔਲਾ ਖਾਧਾ ਸੀ, ਪਰ ਔਲੇ ਦੇ ਨਾਲ ਜਿਹੜੀ ਹੁਣ ਕਈ ਕਹਿੰਦੇ ਇਹਨੂੰ ਧੋ ਕੇ ਖਾ ਲਓ, ਪਰ ਜਿਹੜੀ ਉਹਦੇ ਖੰਡ ਅੰਦਰ ਗਈ ਹੋਈ ਆ, ਅੰਦਰ ਤੱਕ ਉਹਨਾਂ ਨੂੰ ਕੱਟ ਲਾ ਲਾ ਕੇ ਕਈ ਕਈ ਦਿਨ ਡੁਬੋ ਕੇ ਰੱਖਿਆ ਜਾਂਦਾ ਚਾਣੀ ਦੇ ਵਿੱਚ, ਫਿਰ ਉਹ ਤੁਹਾਡੇ ਖਾਣ ਯੋਗ ਹੁੰਦੇ।
ਹੂੰ ਖੰਡ ਖਾਧੀ ਜੀ, ਹੂੰ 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 ਬਿਲਕੁਲ।
ਉਹ ਅੰਦਰਲੀ ਖੰਡ ਕਿੱਥੋਂ ਕੱਢ ਲਓਗੇ? ਸੋ ਧੋ ਕੇ ਖਾਣ ਨਾਲ ਪੰਜ ਦਸ ਪਰਸੈਂਟ ਫਰਕ ਪੈਂਦਾ, ਪਰ ਜਿਹੜੀ ਕੈਂਡੀ ਆ ਉਹ ਲਾਸਟ ਆਪਸ਼ਨ ਆ।
ਹੂੰ ਜਿਹੜਾ ਇਹਦਾ ਮੁਰੱਬਾ ਆ, ਉਹ ਖਾ ਹੂੰ
ਹੂੰ ਮੁਰੱਬਾ ਵੀ ਉਹੀ ਕੈਟਾਗਰੀ ਆ ਗਈ। ਮੁਰੱਬਾ ਵੀ ਜਿਹੜਾ ਆ ਉਹ ਖੰਡ 'ਚ ਰਿਸਿਆ ਹੁੰਦਾ।
ਹੂੰ ਹੂੰ
ਹਾਂ, ਜੇ ਤੁਸੀਂ ਖਾਣਾ ਹੀ ਆ ਮੁਰੱਬਾ ਤਾਂ ਫਿਰ ਤੁਸੀਂ ਦਿਨ ਦੀ ਬਾਕੀ ਖੰਡ ਬੰਦ ਰੱਖੋ।
ਹੂੰ ਠੀਕ ਹੈ, ਮਤਲਬ ਬੱਚਿਆਂ ਨਾਲ ਵੀ ਸੇਮ ਇਹ ਚੀਜ਼ ਹੈ।
ਤੁਹਾਨੂੰ ਹਾਂ ਬੱਚੇ ਬਿਲਕੁਲ, ਔਨ ਐਵਰੇਜ ਜਿਹੜੀ ਤੁਸੀਂ ਦਿਨ ਦੀ ਖੰਡ ਆ, ਤਿੰਨ ਤੋਂ ਪੰਜ ਗ੍ਰਾਮ ਦੀ ਰੇਸ਼ੋ ਖੰਡ ਦੀ ਕਿਸੇ ਵੀ ਰੂਪ 'ਚ ਲੈ ਸਕਦੇ, ਸਰੀਰ ਇੰਨੀ ਕੁ ਝਾਲ ਝੱਲ ਜਾਂਦਾ ਆ।
ਹੂੰ ਹੂੰ
ਹੁਣ ਦਿਨ ਦੇ ਵਿੱਚ ਤੁਸੀਂ ਖੰਡ ਜਿਹੜੀ ਆ ਰੂਟੀਨ 'ਚ ਵੀ ਖਾਧੀ ਤੇ ਖੰਡ ਤੁਸੀਂ ਆਮਲੇ ਤੋਂ ਵੀ ਖਾ ਲਈ, ਜਦੋਂ ਅਲੱਗ-ਅਲੱਗ ਤਰੀਕੇ ਦੀ ਖੰਡ ਤੁਸੀਂ ਖਾਂਦੇ ਆ ਤਾਂ ਉਹਦੇ ਨਾਲ ਫਿਰ ਪ੍ਰੋਬਲਮ ਆਉਂਦੀਆਂ।
ਹੂੰ ਜੀ। ਸ਼ੂਗਰ ਦੇ ਜਿਹੜੇ ਪੇਸ਼ੈਂਟਸ ਹੈ, ਉਹਨਾਂ ਲਈ ਇਹਦਾ ਕਿੰਨਾ ਕੁ ਫਾਇਦਾ ਆ?
ਸ਼ੂਗਰ ਦੇ ਪੇਸ਼ੈਂਟ ਦੇਖੋ, ਜੇ ਉਹਨੂੰ ਉਹਦਾ ਕੱਲਾ ਪਾਊਡਰ ਬਣਾ ਕੇ ਖਾਣ ਉਹ ਜ਼ਿਆਦਾ ਵਧੀਆ ਹੈ, ਤੇ ਜੇ ਉਹਦਾ ਜਿੱਦਾਂ ਮੈਂ ਜੂਸ ਦੱਸਿਆ, ਅਚਾਰ ਦੱਸਿਆ, ਉਹ ਉਸ ਤੋਂ ਵੀ ਲਾਹੇਵੰਦ ਆ।
ਹੂੰ ਹੂੰ ਹੂੰ
ਉਹਦੇ ਨਾਲ ਤੁਹਾਡਾ ਜਿਹੜਾ, ਜੇ ਤੁਸੀਂ ਪ੍ਰੀ ਡਾਇਬਟਿਕ ਆ, ਮਤਲਬ ਤੁਹਾਡੀ ਹਲੇ ਸ਼ੂਗਰ ਸਟਾਰਟ ਹੋਈ ਆ, ਫਿਰ ਤਾਂ ਤੁਹਾਨੂੰ ਜਿਹੜੇ ਸ਼ੂਗਰ ਦੇ ਲੱਛਣ ਆ ਫਿਰ ਉਹ ਘਟਣੇ ਸ਼ੁਰੂ ਹੋ ਜਾਣਗੇ।
ਹੂੰ ਹੂੰ
ਜੇ ਤੁਹਾਡੀ ਸ਼ੂਗਰ ਹੋ ਚੁੱਕੀ ਆ, ਤੁਸੀਂ ਪ੍ਰੋਪਰ ਡਾਇਬਟਿਕ ਆ, ਫਿਰ ਉਹ ਬੈਲੈਂਸ ਰਹਿਣੀ ਸ਼ੁਰੂ ਹੋ ਜਾਊਗੀ।
ਅੱਛਾ। ਹੂੰ
ਪਰ ਉਹਦੇ ਨਾਲ ਦਿਨ ਦੇ ਕਾਰਬੋਹਾਈਡਰੇਟ ਤੇ ਦਿਨ ਦਾ ਮਿੱਠਾ ਜਿਹੜਾ ਉਹ ਵੀ ਘਟਾਉਣਾ ਆ।
ਹੂੰ ਮੋਟਾਪਾ ਵੀ ਇਹਦੇ ਨਾਲ ਕੰਟਰੋਲ 'ਚ ਹੁੰਦਾ ਹੈ ਅਗਰ ਆਪਾਂ ਆਮਲੇ ਦੀ ਵਰਤੋਂ ਰੈਗੂਲਰ ਕਰਦੇ ਹਾਂ, ਆਮਲਾ ਜੂਸ ਦੀ?
ਦੇਖੋ, ਮੋਟਾਪਾ ਕੰਟਰੋਲ 'ਚ ਨਹੀਂ ਹੁੰਦਾ, ਕੈਲਰੀਜ਼ ਕੰਟਰੋਲ 'ਚ ਹੋ ਜਾਂਦੀਆਂ।
ਹੂੰ
ਮੋਟਾਪਾ ਤਾਂ ਕੰਟਰੋਲ 'ਚ ਹੋਊਗਾ ਜੇ ਤੁਸੀਂ ਆਪਣੀ ਜਿਹੜੀ ਡਾਈਟ ਆ ਪਹਿਲਾਂ ਤਾਂ ਉਹਦੇ 'ਚ ਬਾਕੀ ਕੈਲਰੀਜ਼ ਬੈਲੈਂਸ ਰੱਖੋਗੇ, ਨੰਬਰ ਦੋ ਤੇ ਕੋਈ ਫਿਜ਼ੀਕਲ ਜਿਮ ਜਾਂ ਗਰਾਊਂਡ ਦਾ ਵਰਕਆਊਟ ਕਰੋਗੇ।
ਹੂੰ ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਧੜੱਲੇ ਦੇ ਨਾਲ ਇਦਾਂ ਵੇਚਿਆ ਜਾਂਦਾ ਆਮਲੇ ਜੂਸ ਨੂੰ, ਇਹ ਗੱਲ ਕਹਿ ਕੇ ਵੀ ਇਹਦੇ ਨਾਲ ਜਿਹੜਾ ਅਹ, ਜਿਹੜਾ ਮੋਟਾਪਾ ਘਟਦਾ ਆ।
ਮੋਟ ਤੁਸੀਂ ਦੇਖੋ, ਹੁਣ ਤੁਸੀਂ ਆਮਲਾ ਜੂਸ ਲੈ ਲਿਆ, ਮੰਨ ਲਓ ਆਪਣੀ ਗੱਲ ਕਰ ਲੈ, ਮੰਨ ਲਓ ਮੈਂ ਆਮਲਾ ਜੂਸ ਵੀ ਖਾਣਾ ਪੀਣਾ ਸੌਰੀ, ਤੇ ਰਾਤ ਨੂੰ ਮੈਂ ਰੋਟੀ ਵੀ ਖਾ ਲਈ, ਚੌਲ ਵੀ ਖਾ ਲਏ, ਖੰਡ ਵੀ ਖਾ ਲਈ ਦਿਨ ਦੇ ਵਿੱਚ ਤਲੇ, ਤੇ ਫਿਰ ਉੱਥੇ ਆਮਲਾ ਜੂਸ ਕੀ ਕਰੂਗਾ?
ਹੂੰ ਹੂੰ ਹਾਂ, ਬੇਹਿਸਾਬਾ ਖਾ ਲਿਆ। ਹੂੰ
ਆਮਲਾ ਜੂਸ ਤੁਹਾਡੀ ਬਾਡੀ ਦੀ ਸਫਾਈ ਕਰ ਦੂਗਾ, ਤੁਹਾਨੂੰ ਐਨਰਜੀ ਦੇ ਦੂਗਾ, ਪਰ ਉੱਥੇ ਪੰਗਾ ਇਹ ਆ ਬਾਕੀ ਚੀਜ਼ਾਂ ਵੀ ਬੰਦ ਕਰਨੀਆਂ ਪੈਣੀਆਂ, ਉਹਨਾਂ ਦਾ ਪਰਹੇਜ਼ ਵੀ ਕਰਨਾ ਪੈਣਾ।
ਹੂੰ ਹੂੰ ਕਬਜ਼ ਬਹੁਤ ਵੱਡੀ ਇੱਕ ਸਮੱਸਿਆ ਆਮ ਹੀ ਲੋਕਾਂ ਨੂੰ ਹੋ ਗਈ ਹੈ, ਉਹਦੇ ਲਈ ਕਿੱਡਾ ਕੁ ਰੋਲ ਪਲੇ ਅਦਾ ਕਰਦਾ ਆਮਲਾ?
ਹੂੰ ਹੂੰ ਦੇਖੋ, ਕਬਜ਼ ਹੋਣ ਦਾ ਸਭ ਤੋਂ ਵੱਡਾ ਰੀਜ਼ਨ ਆ ਸਾਡੀ ਬਾਡੀ 'ਚ ਫਾਈਬਰ ਦੀ ਕਮੀ।
ਹੂੰ
ਨੰਬਰ ਦੋ ਤੇ ਸਾਡਾ ਜਿਹੜਾ ਟਾਇਲਟ ਵਾਲਾ ਏਰੀਆ ਆ, ਜਿਹਨੂੰ ਅਸੀਂ ਵੱਡੀ ਛੋਟੀ ਆਂਤ ਕਹਿ ਦਿੰਦੇ ਆ, ਉਹਦੇ ਵਿੱਚ ਪਾਣੀ ਦੀ ਕਮੀ ਤੇ ਨਾਲ ਫਾਈਬਰ, ਜਦੋਂ ਦੋਨੇ ਮਿਲ ਜਾਂਦੇ ਆ ਫਿਰ ਸਾਡਾ ਜਿਹੜਾ ਸਟੂਲ ਆ ਉਹ ਬਾਹਰ ਆਉਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਹੂੰ
ਜਦੋਂ ਦੋਨਾਂ ਦੀ ਕਮੀ ਹੋ ਜਾਂਦੀ, ਅੰਦਰ ਖੁਸ਼ਕੀ ਹੋ ਜਾਂਦੀ ਆ।
ਹੂੰ ਹੂੰ ਹੂੰ
ਜਿਹੜਾ ਆਮਲਾ ਆ, ਇੱਕ ਤੇ ਇਹਦੇ ਵਿੱਚ ਫਾਈਬਰ ਹੁੰਦਾ ਹੈ, ਨੰਬਰ ਦੋ ਤੇ ਇਹ ਸਾਡੇ ਟਾਇਲਟ ਵਾਲੇ ਏਰੀਆ ਦੇ ਵਿੱਚ ਪਾਣੀ ਦਾ ਮਾਤਰਾ ਪਾਣੀ ਦੀ ਮਾਤਰਾ ਬੈਲੈਂਸ ਰੱਖਦਾ, ਜਿਹਨਾਂ ਤੁਹਾਨੂੰ ਕਬਜ਼ ਜੇ ਹੁੰਦੀ ਵੀ ਆ ਤਾਂ ਉਹ ਬਾਹਰ ਆਉਂਦੀ ਰਹਿੰਦੀ ਆ।
ਇਹ ਖੂਨ ਵੀ ਸਾਫ਼ ਕਰਦਾ ਆਪਣਾ?
ਹਾਂ, ਖੂਨ ਦੇਖੋ ਤਾਂ ਸਾਫ਼ ਕਰੂਗਾ ਫਿਰ ਉਹੀ ਗੱਲ ਕਿ ਜੇ ਤੁਸੀਂ ਬਾਕੀ ਚੀਜ਼ਾਂ ਬੰਦ ਰੱਖਦੇ, ਨੰਬਰ ਦੋ, ਇਹਦੇ ਵਿੱਚ ਜਿਹੜੇ ਵਿਟਾਮਿਨ ਸੀ ਦੇ ਸੋਰਸ ਆ, ਜਿਹਨੂੰ ਅਸੀਂ ਖੱਟੇ ਸਿਟਰਸ ਫਰੂਟ ਕਹਿੰਦੇ ਨੇ, ਖਟਾਸ ਆ, ਉਹ ਤੁਹਾਡੇ ਖੂਨ ਦੇ ਵਿੱਚ ਜਿਹੜੇ ਬੈਡ ਟੌਕਸਿਨ ਆ, ਉਹਨਾਂ ਨੂੰ ਬਾਹਰ ਕੱਢਣ ਵਿੱਚ ਹੈਲਪਫੁਲ ਹੁੰਦਾ ਆ।
ਹੂੰ ਜੀ
ਪਰ ਤਾਂ ਹੀ ਕੱਢੂਗਾ ਜੇ ਤੁਸੀਂ ਨਾਲ ਕੋਈ ਦੂਸਰੀ ਡਾਈਟ ਦਾ ਪਰਹੇਜ਼ ਕਰੋਗੇ, ਤਾਂ ਕੱਢੂਗਾ ਜੇ ਤੁਸੀਂ ਫਿਜ਼ੀਕਲ ਜਿਮ ਜਾਂ ਗਰਾਊਂਡ ਦਾ ਵਰਕਆਊਟ ਵੀ ਕਰੋਗੇ।
ਜੀ। ਕਈ ਵਾਰੀ ਕੀ ਲੋਕ ਕਰਦੇ, ਜਿੱਦਾਂ ਮੰਨ ਲਓ ਤੁਸੀਂ ਗੱਲ ਕੀਤੀ ਕਿ ਆਮਲੇ 'ਚ ਵਿਟਾਮਿਨ ਸੀ ਬਹੁਤ ਜ਼ਿਆਦਾ ਆ, ਲੋਕ ਉਹਦੇ ਨਾਲ ਨਿੰਬੂ ਵੀ ਪੀ ਜਾਂਦੇ ਆ, ਸੰਤਰੇ ਵੀ ਖਾਈ ਜਾਂਦੇ ਆ, ਮਸੰਮੀਆਂ ਵੀ ਖਾਈ ਜਾਂਦੇ। ਇਦਾਂ ਤਾਂ ਨਹੀਂ ਹੈ ਵੀ ਉਹ ਚੀਜ਼ ਮਤਲਬ ਓਵਰ ਹੋ ਜਾਂਦੀ ਹੈ ਉਸ ਚੀਜ਼ ਬੋਡੀ 'ਚ?
ਦੇਖੋ, ਅਸੀਂ ਜਦੋਂ ਪੜ੍ਹਾਈ ਕਰਦੇ ਹਾਂ, ਪੜ੍ਹਾਈ ਦੇ ਦੌਰਾਨ ਅਸੀਂ ਮੰਨ ਲਓ ਪੰਜ ਸਬਜੈਕਟ ਆ, ਤੇ ਪੰਜਾਂ ਨੂੰ ਅਸੀਂ ਥੋੜਾ ਥੋੜਾ ਟਾਈਮ ਦਿੰਨੇ ਆ, ਫਿਰ ਜਾ ਕੇ ਸਾਡੀ ਇੱਕ ਗ੍ਰੈਜੂਏਸ਼ਨ, ਇੱਕ ਡਿਗਰੀ ਕੰਪਲੀਟ ਹੁੰਦੀ ਸਾਲ ਬਾਅਦ।
ਜੀ।
ਤੇ ਇਦਾਂ ਹੀ ਅਸੀਂ ਜੇ ਗੱਲ ਕਰੀਏ, ਅਸੀਂ ਵਿਟਾਮਿਨ ਸੀ ਦੇ ਅਲੱਗ-ਅਲੱਗ ਸੋਰਸ ਖਾ ਸਕਦੇ। ਜਿੱਦਾਂ ਅੱਜ ਆਮਲਾ ਖਾ ਲਿਆ, ਅਗਲੇ ਦਿਨ ਤੁਸੀਂ ਸੰਤਰਾ ਖਾ ਲਿਆ, ਫਿਰ ਕਿੰਨੂ ਖਾ ਲਿਆ, ਤੇ ਜਾਂ ਲਗਾਤਾਰ ਹੀ ਆਮਲਾ ਖਾਈ ਜਾਓ, ਉਹ ਸਾਰਿਆਂ ਨੂੰ ਮਿਕਸ ਨਾ ਕਰੋ।
ਜੀ। ਓਕੇ, ਰੂਟੀਨ ਮਤਲਬ ਡਿਵਾਈਡ ਕਰਨਾ ਹੈ ਆਪਾਂ।
ਹਾਂ, ਡਿਵਾਈਡ ਕਰਨਾ, ਕਿਉਂਕਿ ਤੁਹਾਨੂੰ ਕਿਤੇ ਉਹ ਆਮਲਾ ਕਿਸੇ ਤਰੀਕੇ ਦਾ ਮਿਲੇ, ਕਿਤੇ ਉਹ ਆਮਲਾ ਕਿਸੇ ਤਰੀਕੇ ਦਾ ਮਿਲੇ। ਉਹ ਕਹਿੰਦੇ ਕਿ ਮੈਂ ਡਿਗਰੀ ਲੈਣੀ ਆ, ਪੜ੍ਹਾਈ ਕਰਨੀ ਆ, ਪਰ ਉਹਦੇ ਲਈ ਮੈਨੂੰ ਅਲੱਗ-ਅਲੱਗ ਸਬਜੈਕਟ ਨੂੰ ਥੋੜਾ ਥੋੜਾ ਸਮਾਂ ਦੇਣਾ ਪੈਣਾ ਤਾਂ ਕਿ ਮੇਰੇ ਨੰਬਰ, ਮੇਰੀ ਪਰਸੈਂਟੇਜ ਪੂਰੀ ਆਵੇ।
ਜੀ।